ਬਾਬੇ ਵੀ ਬਹੁਤ ਹੁੰਦੇ ਆ।
ਬਾਬੇ ਤੋਂ ਯਾਦ ਕਰਾਤਾ, ਬਾਬੇ ਦੋ ਨੇ ਅੱਜ ਆਪਾਂ ਜਿਨ੍ਹਾਂ ਦੀ ਗੱਲਬਾਤ ਕਰਨੀ ਹੈ। ਇੱਕ ਤਾਂ ਕਹਿੰਦੇ ਵੀ ਸਰਸੇ ਵਾਲੇ ਬਾਬੇ ਨੂੰ ਜਿਹੜਾ ਹੈ ਉੱਥੋਂ ਦਾ ਮੁਖੀ, ਡੇਰਾ ਮੁਖੀ, ਉਹਨੂੰ ਵੀ ਇੱਕੀ ਦਿਨਾਂ ਦੀਆਂ ਛੁੱਟੀਆਂ ਫੇਰ ਮਿਲ ਗਈਆਂ ਨੇ।
ਅੱਛਾ ਜੀ,
ਤੇ ਉਹ ਇੱਕ ਸਵਾਲ ਜਿਹਾ ਮੇਰੇ ਮਨ 'ਚ ਉੱਠ ਰਿਹਾ ਸੀਗਾ ਵੀ ਇਹ ਕੋਈ ਵੋਟਾਂ ਵੋਟਾਂ ਕਰਕੇ ਕੋਈ ਹੋ ਰਿਹਾ, ਹਰਿਆਣੇ ਦੀਆਂ ਵੋਟਾਂ ਕਰਕੇ ਕਿ ਕੋਈ ਹੋਰ ਚੱਕਰ ਪੈ ਗਿਆ? ਐਂ ਕਿਵੇਂ ਛੁੱਟੀਆਂ ਮਿਲ ਜਾਂਦੀਆਂ? ਆਪਣੇ ਇੱਧਰ ਜ਼ੋਰ ਲਾਈ ਜਾਂਦੇ ਵਿਚਾਰੇ, ਕਈਆਂ ਨੂੰ ਛੁੱਟੀਆਂ ਮਿਲਦੀਆਂ ਹੀ ਨਹੀਂ।
ਬਿਲਕੁਲ ਇਹ ਤੇ ਹੈ ਹੀ ਆ, ਓਬਵੀਅਸ ਆ ਕਿ ਦੇਖੋ ਥੋੜੇ ਦਿਨ ਪਹਿਲਾਂ ਹਾਈ ਕੋਰਟ ਨੇ, ਥੋੜੇ ਦਿਨ ਵੀ ਕਿਉਂ ਆ, ਦੋ ਤਿੰਨ ਦਿਨ ਪਹਿਲਾਂ ਹੀ ਇੱਕ ਪਟੀਸ਼ਨ ਦਾ ਨਿਬੇੜਾ ਕੀਤਾ।
ਹੂੰ ਜੀ
ਉਹਨਾਂ ਨੇ ਸਰਕਾਰ ਨੂੰ ਕਹਿ ਦਿੱਤਾ ਕਿ ਯਾਰ ਤੁਸੀਂ ਨਾ ਸੋਚ ਵਿਚਾਰ ਕੇ ਫੈਸਲਾ ਲਓ ਜਿਹੜਾ ਵੀ
ਹੂੰ
ਪਟੀਸ਼ਨ ਤੇ ਲੈਣਾ ਆ, ਜੋ ਵੀ ਪੈਰੋਲ ਦੀ ਇੱਕ ਅਰਜ਼ੀ ਹੁੰਦੀ, ਵੈਸੇ furlough ਦੀ ਅਰਜ਼ੀ ਹੁੰਦੀ ਹੈ, ਕਿ ਇਹਦੇ ਤੇ ਸੋਚ ਸਮਝ ਕੇ ਤੁਸੀਂ ਆਪਣਾ ਫੈਸਲਾ ਲਵੋ।
ਜੀ।
ਤਾਂ ਉਹਨਾਂ ਨੇ ਦੱਸ ਦਿੱਤਾ ਕਿ ਅਸੀਂ ਸੋਚਿਆ ਹੀ ਹੋਇਆ।
ਜੀ।
ਉਹਨਾਂ ਨੇ ਦੋ ਦਿਨਾਂ ਬਾਅਦ, ਤਿੰਨ ਦਿਨਾਂ ਬਾਅਦ furlough ਦੇ ਦਿੱਤੀ ਆ।
ਹੂੰ
ਉਹ ਕਹਿੰਦੇ ਆ ਕਿ ਇਹ ਤੇ ਆਊਗਾ ਬਈ furlough ਤੇ, ਬਸ ਅਸੀਂ ਇਹ ਸੋਚ ਰੱਖਿਆ।
ਜੀ।
ਯਾਨੀ ਕੋਰਟ ਨੇ ਕਿਹਾ ਕਿ ਤੁਸੀਂ ਸੋਚ ਕੇ ਵਿਚਾਰ ਕੇ, ਤੇ ਉਹਨਾਂ ਆਖਿਆ ਕਿ ਅਸੀਂ ਤੇ ਸੋਚ ਕੇ ਹੀ ਕੰਮ ਕਰਦੇ ਆ ਨਾ, ਅਸੀਂ ਤੇ ਪਹਿਲਾਂ ਹੀ ਸੋਚ ਰੱਖਿਆ।
ਹੂੰ
ਤਾਂ ਗੱਲ ਜਿਹੜੀ ਹੈ ਉਹ ਆ ਗਈ। ਹੁਣ ਇੱਕ ਨਾ ਇਹਦੀ ਜੇ ਝਾਤ ਮਾਰੋਗੇ ਤੁਸੀਂ, ਮਤਲਬ ਕਿ ਜੇ ਆਪਾਂ ਵੇਖੀਏ ਜਿੰਨੀਆਂ ਹੁਣ ਤੱਕ ਦੀਆਂ ਛੁੱਟੀਆਂ ਮਿਲੀਆਂ, ਇੰਟਰਸਟਿੰਗ ਗੱਲ ਆ।
ਜੀ
ਅਸਲ ਦੇ ਵਿੱਚ ਕੀ ਆ ਕਿ ਸਭ ਤੋਂ ਪਹਿਲਾਂ ਇੱਕ ਨਾ ਚਲਾਕੀ ਦੇ ਨਾਲ ਗਰਾਊਂਡ ਜਿਹਾ ਤਿਆਰ ਕੀਤਾ ਗਿਆ ਵੀ ਡੇਰਾ ਮੁਖੀ ਦੀ ਮਾਤਾ ਬਿਮਾਰ ਆ।
ਜੀ ਹੂੰ
ਉਹ ਦਸ ਸਕਿੰਟ ਦੀ ਇੱਕ ਕਹਿ ਲਓ ਕਿ ਟੇਢੇ ਜੇ ਮੋਬਾਈਲ ਤੋਂ ਜਾਂ ਐਂਗਲ ਤੋਂ ਵੀਡੀਓ ਵੀ ਬਣਾਈ ਗਈ।
ਕਲਿੱਪ, ਹਾਂਜੀ, ਵੀਡੀਓ ਕਲਿੱਪ।
ਅਸੀਂ ਉਦੋਂ ਹੀ ਕਿਹਾ ਸੀਗਾ ਕਿ ਹਜ਼ੂਰ ਆਉਣ ਵਾਲੇ ਦਿਨਾਂ 'ਚ ਇਹ ਕੰਮ ਜਿਹੜਾ ਨਾ ਹੁਣ ਪੱਕਾ ਹੋ ਜਾਊਗਾ, ਕਿਉਂਕਿ ਪਤਾ ਹੁੰਦਾ ਕੁਝ ਚੀਜ਼ਾਂ ਦਾ ਤਜਰਬਾ ਹੁੰਦਾ ਕਿ ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਹੁਣ ਇਹਦਾ ਬਾਹਰ ਪੈਰ ਧਰਾਵਾ ਕਰ ਰਹੇ ਆ।
ਹੂੰ ਜੀ ਜੀ
ਇਹ ਗੱਲ ਹੈਗੀ ਸੀ ਚੌਵੀ ਅਕਤੂਬਰ ਵੀਹ ਸੌ ਵੀਹ ਦੀ, ਕੋਵਿਡ ਦੇ ਸਾਲ ਵਾਲੀ।
ਹੂੰ
ਇਸ ਤੋਂ ਬਾਅਦ ਇੱਕੀ ਮਈ ਇੱਕੀ ਨੂੰ ਫੇਰ ਇੱਕ ਦਿਨ ਦੀ ਪੈਰੋਲ, ਸੱਤ ਫਰਵਰੀ ਬਾਈ ਨੂੰ ਇੱਕੀ ਦਿਨ ਦੀ furlough.
ਜੀ।
ਹੁਣ ਬਾਈ ਨੂੰ ਵੇਖਿਓ ਤੁਸੀਂ, ਫਰਵਰੀ ਦੇ ਵਿੱਚ furlough, ਸਤਾਰਾਂ ਜੂਨ ਯਾਨੀ ਉਸੇ ਸਾਲ ਤੀਹ ਦਿਨ ਦੇ ਲਈ, ਫਿਰ ਪੰਦਰਾਂ ਅਕਤੂਬਰ ਬਾਈ ਲਈ, ਠੀਕ ਹੈ ਜੀ, ਫਿਰ ਚਾਲੀ ਦਿਨ ਦੀ, ਇੱਕੀ ਜਨਵਰੀ ਤੇਈ ਫਿਰ ਚਾਲੀ ਦਿਨ ਲਈ, ਫਿਰ ਵੀਹ ਜੁਲਾਈ ਤੇਈ ਲਈ ਤੀਹ ਦਿਨ, ਸੱਤਵੀਂ ਵਾਰ ਇੱਕੀ ਅਕਤੂਬਰ ਵੀਹ ਸੌ ਤੇਈ ਇੱਕੀ ਦਿਨ ਲਈ, ਉੱਨੀ ਜਨਵਰੀ ਚੌਵੀ ਪੰਜਾਹ ਦਿਨ ਦੇ ਲਈ, ਫਿਰ ਤੇਰਾਂ ਅਗਸਤ ਵੀਹ ਸੌ ਚੌਵੀ ਇੱਕੀ ਦਿਨ ਦੇ ਲਈ।
ਜੀ। ਹੂੰ ਹੂੰ ਇੱਕੀ ਦਿਨ ਲਈ, ਹੂੰ ਜੀ
ਤੁਸੀਂ ਮੈਨੂੰ ਦੱਸੋ, ਇਹ ਇਹ furlough ਸੀ, ਵਿੱਚ ਕੁਝ ਰੈਗੂਲਰ ਛੁੱਟੀਆਂ ਨੇ, ਕੁਝ furlough. ਦੇਖੋ ਸੰਵਿਧਾਨ ਲਿਖਿਆ ਗਿਆ, ਕਾਨੂੰਨ ਲਿਖਿਆ ਗਿਆ, ਇੱਕ ਲੈਟਰ ਹੈ ਨਾ, ਅੱਖਰ ਲਿਖ ਦਿੱਤੇ ਗਏ ਆ।
ਜੀ। ਹੂੰ। ਜੀ।
ਹੁਣ ਜਿਹੜਾ ਬੰਦਾ ਲਾਗੂ ਕਰ ਰਿਹਾ ਹੈ, ਇਹ ਤੇ ਉਹਦੇ ਤੇ ਹੈ ਨਾ ਕਿ ਉਸਨੇ ਉਸ ਨੂੰ ਕਿਸ ਢੰਗ ਦੇ ਨਾਲ ਇਸਤੇਮਾਲ ਕਰਨਾ ਹੈ।
ਜੀ।
ਕਾਨੂੰਨੀ ਤੌਰ ਤੇ ਸਰਕਾਰ ਸਹੀ ਹੈ।
ਹੂੰ।
ਮੈਂ ਤੇ ਤੁਹਾਨੂੰ ਇੱਥੋਂ ਤੱਕ ਦੱਸਿਆ ਹੋਇਆ ਨਾ ਕਿ ਸਰਕਾਰਾਂ ਕਿਸੇ ਵੀ ਉਮਰ ਕੈਦੀ ਨੂੰ ਜਿੰਨੀ ਮਰਜ਼ੀ ਕੈਦ ਕਟਾ ਸਕਦੀਆਂ, ਉਹ ਇੰਨੀ ਸਮਰੱਥਾ ਰੱਖਦੀਆਂ ਨੇ, ਇੰਨੇ ਸਮਰੱਥਵਾਨ ਨੇ ਉਹ ਲੋਕ।
ਹਾਂ ਬਿਲਕੁਲ। ਜੀ।
ਪਰ ਰੌਲਾ ਇਹ ਆ ਕਿ ਕੀ ਮੈਂ ਇੱਕ ਚੈਲੰਜ ਦਿੰਦਾ,
ਜੀ।
ਇੰਨੇ ਹੀ ਕਿਸੇ ਬੰਦੇ ਤੇ ਕੇਸ। ਹੁਣ ਪਹਿਲੀ ਗੱਲ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਦਾ, ਜਿਹੜਾ ਆਮ ਕੈਦੀ ਆ, ਇਹ ਤੁਹਾਨੂੰ ਇੱਥੇ ਕੋਈ ਜੇਲ੍ਹ ਮਹਿਕਮੇ ਦਾ ਵੀ ਕੋਈ ਮੁਲਾਜ਼ਮ, ਕੋਈ ਮੁੰਡਾ ਵੇਂਹਦਾ ਹੋਇਆ ਨਾ, ਤੁਹਾਨੂੰ ਦੱਸਦਾ ਹੈਗਾ, ਜੇ ਮੰਨ ਲਓ ਕਿਸੇ ਬੰਦੇ ਦਾ ਕੇਸ ਕੋਈ ਪੈਂਡਿੰਗ ਹੈ, ਛੇਤੀ ਕੀਤੇ ਉਹਨੂੰ ਪੈਰੋਲ ਮਿਲਦੀ ਨਹੀਂ।
ਹੂੰ। ਜੀ। ਹੂੰ। ਹੂੰ।
ਇਹ ਬੜਾ ਪੰਗਾ ਹੈ।
ਜੀ।
ਇੱਕ ਤਾਂ ਹੁੰਦਾ ਨਾ ਤੁਹਾਡੇ ਨਿਬੜ ਗਏ ਕੇਸ, ਤੁਸੀਂ ਜਾਓ, ਜੇ ਕੋਈ ਪੈਂਡਿੰਗ ਹੈ ਕਿ ਕੱਲ੍ਹ ਨੂੰ ਕੋਈ ਅਬੀ ਨਬੀ ਨਾ ਹੋਵੇ।
ਹੂੰ ਹੂੰ ਹੂੰ। ਜੀ।
ਚਲੋ ਫੇਰ ਵੀ ਜੇ ਕੋਈ ਬੰਦਾ ਤਗੜਾ ਹੈ ਜਾਂ ਕਾਨੂੰਨੀ ਤੌਰ ਤੇ ਜਾਂ ਕਈ ਵਾਰ ਜੇਲ੍ਹ ਵਾਲੇ ਜਾਂ ਦੇਖ ਲੈਂਦੇ ਬਹੁਤ ਸਮਾਂ ਹੋ ਗਿਆ ਯਾਰ ਦੇ ਦਿਓ।
ਜੀ।
ਦੂਜੀ ਚੀਜ਼ ਇਹ ਆ ਕਿ ਇੰਨੀਆਂ furlough, ਇੰਨੀਆਂ ਛੁੱਟੀਆਂ ਕਿਸੇ ਤੁਹਾਡੇ ਆਲੇ ਦੁਆਲੇ ਦੇ ਆਮ ਕੈਦੀ ਨੂੰ, ਹਾਲਾਂਕਿ ਜੋ ਕਰੋਨਾ ਦੇ ਦੌਰਾਨ ਆਪਾਂ ਇੱਕ ਲੰਮੀ ਛੁੱਟੀ ਵੇਖੀ ਹੈ, ਸਾਰੇ ਕੈਦੀਆਂ ਦੀ ਜਿਹੜੀ ਛੁੱਟੀ ਚੱਲੀ, ਫਿਰ ਮੁੜ ਕੇ ਉਹਨਾਂ ਦੀ ਵਾਪਸੀ ਜਿਹੜੀ ਲੇਟ ਹੋਈ ਸੀਗੀ, ਠੀਕ ਹੈ ਨਾ, ਉਹ ਉਹ ਇੱਕ ਅਪਵਾਦ ਹੈ, ਉਹ ਇੱਕ ਵੱਖਰਾ ਵਿਸ਼ਾ ਹੈ।
ਹੂੰ। ਜੀ। ਹੂੰ। ਜੀ।
ਪਰ ਆਮ ਕੈਦੀ ਨੂੰ ਇਸ ਤਰ੍ਹਾਂ ਦੇ furlough ਤੇ furlough ਕੇ ਛੇ ਮਹੀਨਿਆਂ 'ਚ, ਨੌ ਮਹੀਨਿਆਂ 'ਚ ਤਿੰਨ ਵਾਰੀ ਇੱਧਰੋਂ ਵੀ ਛੁੱਟੀ, ਉੱਧਰੋਂ ਵੀ ਛੁੱਟੀ, ਇਹ ਸਾਫ਼ ਹੈ ਕਿ ਜੋ ਸਰਕਾਰ ਦੇ ਕੋਲ ਤਾਕਤ ਹੈ, ਕਿਉਂਕਿ ਕੋਰਟ ਹੁਣ ਕੀ ਕਰੇ, ਕੋਰਟ ਕਹਿੰਦਾ ਕਿ ਜੀ ਹਾਂਜੀ ਕੀ ਕਰਦੇ ਹੋ ਤੁਸੀਂ, ਉਹ ਕਹਿੰਦੇ ਜੀ ਇਹ ਹਾਰਡਕੋਰ ਕ੍ਰਿਮੀਨਲ ਥੋੜਾ ਹੈ, ਉਹਨਾਂ ਵਾਸਤੇ ਤੇ ਇਹ ਵੋਟਾਂ ਦੇਣ ਵਾਲਾ।
ਹੂੰ। ਹੂੰ। ਜੀ।
ਤੇ ਉਹ ਫਿਰ ਹੁਣ ਕੋਰਟ ਨੇ ਕਿਹਾ ਕਿ ਬਾਈ ਤੁਸੀਂ ਸੋਚ ਸਮਝ ਕੇ ਵਿਚਾਰ ਕਰੋ। ਉਹਨਾਂ ਨੇ ਪਹਿਲਾਂ ਹੀ ਦੱਸ ਦਿੱਤਾ ਕਿ ਇਲੈਕਸ਼ਨ ਆ ਗਿਆ ਜੀ, ਹੁਣ ਤੇ ਸੋਚ ਵਿਚਾਰ ਲਿਆ ਜਿਹੜਾ ਵਿਚਾਰ ਲਿਆ।
ਹੂੰ।
ਤੇ ਮੈਂ ਅੱਗੇ ਕਹਿੰਦਾ ਕਿ ਜੇ ਇਹਨਾਂ ਦੇ ਵੱਸ ਦਾ ਰੋਗ ਹੋਵੇ ਨਾ ਹਜ਼ੂਰ, ਇਹ ਤੇ ਉੱਥੇ ਸਰਸੇ ਦੇ ਲਾਗੇ ਉਹ ਜਿਵੇਂ ਐਸਕੋਬਾਰ ਨੇ ਜੇਲ੍ਹ ਬਣਾਈ ਸੀ ਨਾ ਕੋਲੰਬੀਆ 'ਚ, ਇਹ ਉਹਦੇ ਵਾਸਤੇ ਇੱਕ ਵੱਖਰੀ ਜੇਲ੍ਹ ਬਣਾ ਦੇਣ ਕਿ ਜਿਹਦੇ ਵਿੱਚ ਸਾਰਾ ਕੁਝ ਹੋਵੇ, ਤਾਂ ਉੱਥੇ ਵੀ ਸ਼ਾਇਦ ਆ ਸਾਰਾ ਕੁਝ ਹੋਏਗਾ।
ਜੀ। ਵੱਖਰੀ ਬਣਾ ਦੇਣ, ਬਿਲਕੁਲ। ਜੀ।
ਉਹ ਇੱਥੇ ਕੋਈ ਮੱਥਾ ਮਾਰਨ ਦਾ ਤੁਕ ਨਹੀਂ ਹੈਗਾ। ਸਿੰਪਲ ਗੱਲ ਹੈ ਕਿ ਸੰਵਿਧਾਨ ਦੇ ਵਿੱਚ, ਵਿਧੀ ਵਿਧਾਨ 'ਚ ਜੋ ਚੀਜ਼ਾਂ ਹੈ ਉਹਨਾਂ ਨੂੰ ਸਰਕਾਰਾਂ ਦੋ ਤਰੀਕੇ ਨਾਲ ਲਾਗੂ ਕਰਦੀਆਂ।
ਜੀ।
ਤੁਸੀਂ ਮਾਤੜ ਕੈਦੀ ਹੋ, ਤੁਸੀਂ ਲਾਵਾਰਸ ਕੈਦੀ ਹੋ, ਤੁਸੀਂ ਬਿਲਕੁਲ ਕਮਜ਼ੋਰ ਹੋ ਆਰਥਿਕ ਤੌਰ ਤੇ, ਤੁਹਾਡਾ ਹਸ਼ਰ, ਤੁਹਾਡਾ ਹਾਲ ਕੁਝ ਹੋਰ ਹੋਏਗਾ।
ਹੂੰ।
ਤੁਸੀਂ ਰਸੂਖਦਾਰ ਹੋ, ਵੋਟਾਂ ਤੁਹਾਡੇ ਕੋਲ ਹੈ, ਡੇਰਾ ਤੁਹਾਡਾ ਚੱਲਦਾ ਹੈ, ਫਿਰ ਸਾਰਾ ਕੁਝ ਹੈਗਾ। ਪੰਜਾਬ ਸਰਕਾਰ ਇੱਥੇ ਜਵਾਬ ਦੇਵੇ ਨਾ।
ਜੀ ਜੀ।
ਜੇ ਇਹਨਾਂ ਨੇ ਪ੍ਰਦੀਪ ਕਲੇਰ ਨੂੰ ਹੁਣ ਸੋਚ ਹੀ ਲਿਆ ਕਿ ਅਸੀਂ ਵਾਅਦਾ ਮਾਫ ਬਣਾਉਣਾ ਹੈ ਜਾਂ ਇਹਨਾਂ ਨੇ ਸਰਕਾਰੀ ਗਵਾਹ ਬਣਾਉਣਾ ਹੈ, ਤੇ ਫਿਰ ਇਹਦੇ ਤੇ ਪਰਚਾ ਦਰਜ ਕਰਕੇ ਇੱਕ ਪੰਜਾਬ ਦੇ ਵਿੱਚ ਮੁਕੱਦਮਾ ਜਿਹੜਾ ਹੈ ਅੱਡ ਤੋਂ ਚਲਾਣ, ਫਿਰ ਪੰਜਾਬ ਸਰਕਾਰ ਵੀ ਇਤਰਾਜ਼ ਕਰਨ ਜੋਗੀ ਹੋਏਗੀ।
ਜੀ ਬਿਲਕੁਲ। ਜੀ ਜੀ ਜੀ।
ਮਤਲਬ ਕਿ ਪੰਜਾਬ ਸਰਕਾਰ ਵੀ ਧਿਰ ਬਣ ਸਕਦੀ ਹੈ। ਫਿਰ ਕਿਉਂ ਨਹੀਂ ਹਨੀਪ੍ਰੀਤ ਤੇ ਕੀ ਕਾਰਵਾਈ ਕਰਦੇ ਪਏ ਹੋ ਤੁਸੀਂ?
ਹੂੰ।
ਹਨੀਪ੍ਰੀਤ ਤੇ ਕਿਹੜੀ ਕਾਰਵਾਈ ਕੀਤੀ? ਹਨੀਪ੍ਰੀਤ ਤੇ ਆਪਣਾ ਡੇਰਾ ਚਲਾ ਰਹੀ ਹੈ ਇਸ ਵੇਲੇ।
ਜੀ।
ਜੇ ਤੁਸੀਂ ਉਹਦੀਆਂ ਹੀ ਗੱਲਾਂ ਤੇ ਯਕੀਨ ਕਰਦੇ ਹੋ, ਉਹਦੀ ਤੁਸੀਂ ਪੈਰਵਾਈ ਕਰਦੇ ਹੋ, ਤਾਂ ਫਿਰ ਸਵਾਲ ਤੇ ਵੱਡਾ ਬਣੇਗਾ ਨਾ ਕਿ ਉਹਨਾਂ ਤੇ ਕੀ ਕਾਰਵਾਈ ਕਰੋਗੇ।
ਹੂੰ। ਸਹੀ ਗੱਲ ਹੈ।
ਸੋ ਇਸ ਕਰਕੇ ਇਹ ਆ ਕਿ ਜਿਹੜੀਆਂ ਚੀਜ਼ਾਂ ਵਿਧੀ ਵਿਧਾਨ ਚ, ਕਾਨੂੰਨ ਚ ਬਈ ਲਿਖੀਆਂ ਨੇ, ਉਹਨਾਂ ਨੂੰ ਲਾਗੂ ਕਰਨ ਵਾਲੇ ਜਦੋਂ ਵੋਟਾਂ ਲਈ ਪੈਰਾਂ 'ਚ ਘੁੰਗਰੂ ਬੰਨ੍ਹ ਕੇ ਮੁਜ਼ਰਾ ਕਰਨ ਵਾਸਤੇ ਤੱਕ ਵੀ ਤਿਆਰ ਹੋਣ, ਕੀ ਕੀਤਾ ਜਾ ਸਕਦਾ?
ਜੀ।
ਨਥਿੰਗ।
ਬਿਲਕੁਲ ਬਿਲਕੁਲ ਸਹੀ ਗੱਲ ਹੈ, ਬਿਲਕੁਲ। ਮੈਂ ਕੁਝ ਕਮੈਂਟ ਪੜ੍ਹ ਲਾਂ, ਫਿਰ ਇੱਕ ਬਾਬੇ ਦੀ ਹੋਰ ਚਰਚਾ ਕਰਦੇ ਹਾਂ ਆਪਾਂ। ਯਸ਼ਪ੍ਰੀਤ ਜੀ ਕਹਿ ਰਹੇ ਨੇ ਕਿ ਜੋ ਮੈਡਲ ਜਿੱਤੇ ਆ ਮੰਨੂ ਭਾਕਰ ਹੋਏ ਨੇ, ਸਰਬਜੋਤ ਹੈ, ਨੀਰਜ ਚੋਪੜਾ ਨੇ, ਵਿਨੇਸ਼ ਫੋਗਾਟ ਹੈ, ਸਾਰੇ ਕਹਿੰਦੇ ਹਰਿਆਣਾ ਤੋਂ ਨੇ ਤੇ ਬਾਕੀ ਦੇਸ਼ ਦੇ ਕੀ ਯੋਗਦਾਨ ਹੈ। ਸਤਨਾਮ ਜੀ ਕਹਿ ਰਹੇ ਨੇ ਬੈਰਕ ਦੀਆਂ ਚਾਬੀਆਂ ਬਾਬੇ ਦੇ ਕੋਲ ਨੇ।
ਹਾਂ ਬਿਲਕੁਲ, ਇਹ ਗੱਲ ਇਹਨਾਂ ਦੀ ਠੀਕ ਹੈ, ਦਰੁਸਤ ਆ। ਸਰ, ਅਸੀਂ ਕੋਈ ਥੰਬਨੇਲ ਕੱਲ੍ਹ ਤੇ ਨਹੀਂ ਲਾਇਆ ਅੰਮ੍ਰਿਤਪਾਲ ਸਿੰਘ ਨੂੰ ਵੱਡੀ ਰਾਹਤ। ਉਹ ਤੇ ਕਈ ਦਿਨ ਪਹਿਲਾਂ ਇੱਕ ਖਬਰ ਸੀਗੀ ਹਜ਼ੂਰ, ਪਹਿਲਾਂ ਸੀਗੀ ਕਈ ਦਿਨ ਦੀ ਖਬਰ, ਜਿਸ ਦਿਨ ਸੁਪਰੀਮ ਕੋਰਟ ਚੋਂ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਖਿਲਾਫ ਜਿਹੜੀ ਪਟੀਸ਼ਨ ਪਾਈ ਗਈ ਸੀਗੀ ਉਹ ਉੱਥੋਂ ਡਿਸਮਿਸ ਹੋਈ ਸੀਗੀ।
ਜੀ।
ਉਹ ਉਸ ਦਿਨ ਆ, ਉਸ ਦਿਨ ਦੀ ਆ, ਸ਼ਾਇਦ ਤੁਹਾਨੂੰ ਭੁਲੇਖਾ ਪੈ ਗਿਆ ਹਜ਼ੂਰ।
ਜੀ ਜੀ।
ਮਨਦੀਪ ਸਿੰਘ ਜੀ ਧੰਨਵਾਦ ਜੀ ਸਰ।
ਸਤਿੰਦਰ ਜੀ, ਮਨਦੀਪ ਜੀ, ਹਾਂਜੀ ਸ਼ੁਕਰੀਆ ਕੰਟਰੀਬਿਊਸ਼ਨ ਲਈ, ਸ਼ੁਕਰੀਆ ਜੀ।
ਹਾਂਜੀ ਹਾਂਜੀ, ਸ਼ੁਕਰੀਆ ਜੀ।
ਮਿੰਟੂ ਜੀ, ਇੱਕ ਬਾਬਾ ਹੋਰ ਹੈ ਜਿਹਦਾ ਕੋਈ ਗ੍ਰਹਿ ਕਲੇਸ਼ ਦਾ ਚੱਕਰ ਪਿਆ ਹੋਇਆ, ਪਰ ਉਹ ਇੰਨਾ ਚੱਕਰ ਪੈ ਗਿਆ ਵੀ ਬਾਬਾ ਜੀ ਬੈੱਡ 'ਤੇ ਪਹੁੰਚੇ ਹੋਏ ਨੇ। ਖੇੜੀ ਵਾਲੇ ਬਾਬਾ ਜੀ ਉਹਨਾਂ ਨੂੰ ਕਹਿੰਦੇ ਨੇ। ਇਹਨਾਂ ਦਾ ਕੀ ਮਸਲਾ ਪੈ ਗਿਆ?
ਉਹੀ ਤੇ ਗੱਲ ਹੈ, ਦੇਖੋ ਖੇੜੀ ਵਾਲੇ ਬਾਬਾ, ਹੁਣ ਗੱਲ ਇਹ ਆ ਕਿ ਬਾਬੇ ਹੈ ਹੀ ਇੰਨੇ ਆ, ਇੱਕ ਬਾਹਰ ਚਲੇ ਗਿਆ, ਦੂਜਾ ਮੈਨੂੰ ਲੱਗਦਾ ਅੰਦਰ ਚਲੇ ਨਾ ਜਾਵੇ ਉਹਦਾ।
ਹੂੰ।